ਖਬਰ ਗਾਇਕ ਸਤਵਿੰਦਰ ਬੁੱਗਾ ਦੇ ਨਾਲ ਜੁੜੀ ਹੋਈ ਹੈ। ਸਤਵਿੰਦਰ ਬੁੱਗਾ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਤਵਿੰਦਰ ਬੁੱਗਾ ਦੇ ਭਰਾ ਨੇ ਬੁੱਗਾ ਤੇ ਗੰਭੀਰ ਇਲਜ਼ਾਮ ਲਗਾਏ ਨੇ। ਦਰਅਸਲ ਸਤਵਿੰਦਰ ਬੁੱਗਾ ਦੇ ਭਰਾ ਦਵਿੰਦਰ ਭੋਲਾ ਦੀ ਪਤਨੀ ਦੀ ਕੱਲ ਮੌਤ ਹੋ ਗਈ। ਇਸ ਮੌਤ ਲਈ ਉਸ ਦੇ ਭਰਾ ਨੇ ਸਤਵਿੰਦਰ ਬੁੱਗਾ ਨੂੰ ਜ਼ਿੰਮੇਵਾਰ ਦੱਸਿਆ। ਦਵਿੰਦਰ ਭੋਲਾ ਨੇ ਇਲਜ਼ਾਮ ਲਗਾਇਆ ਕਿ ਸਤਵਿੰਦਰ ਬੁੱਗਾ ਨੇ ਉਸ ਦੀ ਪਤਨੀ ਨੂੰ ਧੱਕਾ ਦਿੱਤਾ ਸੀ, ਜਿਸ ਦੀ ਇਲਾਜ ਦੌਰਾਨ ਮੌਤ ਹੋ ਗਈ। ਉਧਰ ਇਨਸਾਫ ਦੀ ਮੰਗ ਨੂੰ ਲੈ ਕੇ ਦਵਿੰਦਰ ਭੋਲਾ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਜਦੋਂ ਕਿ ਦੂਜੇ ਧਿਰ ਵੱਲੋਂ ਸਾਰੇ ਇਲਜ਼ਾਮਾਂ ਨੂੰ ਨਕਾਰਿਆ ਜਾ ਰਿਹਾ ਹੈ। ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਇਸ ਤੋਂ ਬਾਅਦ ਹੀ ਅੱਗੇ ਕੋਈ ਕਾਰਵਾਈ ਕੀਤੀ ਜਾਵੇਗੀ। ਤਾਂ ਗਾਇਕ ਸਤਵਿੰਦਰ ਬੁੱਗਾ ਦੀਆਂ ਮੁਸ਼ਕਿਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਭਰਜਾਈ ਦੀ ਮੌਤ ਪਿੱਛੋਂ ਬੁੱਗਾ ਖਿਲਾਫ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਗਈ ਹੈ। ਇਹ ਮੰਗ ਕੀਤੀ ਹੈ ਉਸ ਦੇ ਭਰਾ ਦਵਿੰਦਰ ਭੋਲਾ ਨੇ। ਉਸ ਦਾ ਕਹਿਣਾ ਹੈ ਕਿ ਬੁੱਗਾ ਨੇ ਉਸ ਦੀ ਪਤਨੀ ਨੂੰ ਧੱਕਾ ਦਿੱਤਾ ਸੀ, ਜਿਸ ਤੋਂ ਬਾਅਦ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਦੋਂ ਕਿ ਦੂਜੇ ਪਾਸੇ ਦੂਜੇ ਧਿਰ ਦਾ ਕਹਿਣਾ ਹੈ ਕਿ ਇਹ ਸਾਰੇ ਇਲਜ਼ਾਮ ਬੇਬੁਨਿਆਦ ਨੇ। ਦੱਸ ਦਈਏ ਕਿ ਦੋਹਾਂ ਦਰਮਿਆਨ ਕਾਫੀ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ ਸੀ। ਬੀਤੇ ਰੋਜ਼ ਸਤਵਿੰਦਰ ਬੁੱਗਾ ਦੀ ਭਰਜਾਈ ਦੀ ਮੌਤ ਹੋਣ ਤੋਂ ਬਾਅਦ ਉਸ ਦੇ ਭਰਾ ਦਵਿੰਦਰ ਭੋਲਾ ਨੇ ਹੁਣ ਸਤਵਿੰਦਰ ਬੁੱਗਾ ਤੇ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਕਾਰਵਾਈ ਦੀ ਮੰਗ ਨੂੰ ਲੈ ਕੇ ਦਵਿੰਦਰ ਭੋਲਾ ਵੱਲੋਂ ਪ੍ਰਦਰਸ਼ਨ ਵੀ ਕੀਤਾ ਗਿਆ। ਦੂਜੇ ਪਾਸੇ ਦੂਜੇ ਧਿਰ ਨੇ ਸਾਰੇ ਇਲਜ਼ਾਮਾਂ ਨੂੰ ਨਕਾਰਿਆ। ਫਿਲਹਾਲ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਧਰਮਿੰਦਰ ਸਾਡੇ ਨਾਲ ਜੁੜ ਚੁੱਕੇ ਨੇ। ਧਰਮਿੰਦਰ, ਆਖਰ ਕੀ ਹੈ ਪੂਰਾ ਮਾਮਲਾ? ਦੋਹਾਂ ਦਰਮਿਆਨ ਲੰਮੇ ਸਮੇਂ ਤੋਂ ਵਿਵਾਦ ਚੱਲ ਰਿਹਾ, ਹੁਣ ਸਤਵਿੰਦਰ ਬੁੱਗਾ ਤੇ ਗੰਭੀਰ ਇਲਜ਼ਾਮ ਲਗਾਏ ਨੇ ਉਸ ਦੇ ਭਰਾ ਨੇ।
ਜੀ ਵਿਵੇਕ, ਜਿਸ ਤਰ੍ਹਾਂ ਕਿ ਕਾਫੀ ਲੰਬੇ ਸਮੇਂ ਤੋਂ ਜ਼ਮੀਨੀ ਵਿਵਾਦ ਦੋਵੇਂ ਭਰਾਵਾਂ ਚੱਲਦਾ ਆ ਰਿਹਾ, ਤਾਂ ਹੁਣ ਜਿਹੜੀ ਆ ਬੀਤੀ ਰਾਤ ਝਗੜਾ ਹੋਇਆ ਸੀ, ਤੇ ਜਦੋਂ ਆਹਮਣੋ ਸਾਹਮਣੇ ਤੋਂ ਇੱਕ ਦੂਜੇ ਨੂੰ ਗਾਲਾਂ ਕੱਢੀਆਂ ਜਾ ਰਹੀਆਂ, ਤਾਂ ਇਸੇ ਦੌਰਾਨ ਦੋਸ਼ ਲਗਾਇਆ ਜਾ ਰਿਹਾ ਕਿ ਸਤਵਿੰਦਰ ਬੁੱਗਾ ਨੇ ਆਪਣੀ ਭਰਜਾਈ ਨੂੰ ਧੱਕਾ ਦੇ ਦਿੱਤਾ। ਜਦੋਂ ਧੱਕਾ ਦੇਣ ਤੋਂ ਬਾਅਦ ਭਰਜਾਈ ਜ਼ਮੀਨ ਤੇ ਡਿੱਗੀ ਤਾਂ ਉਸ ਦੀ ਹਾਲਤ ਖਰਾਬ ਹੋ ਗਈ, ਤਾਂ ਉਸ ਨੂੰ ਫਤਿਹਗੜ੍ਹ ਸਾਹਿਬ ਦੇ ਸਰਕਾਰੀ ਹਸਪੀਟਲ ਤੋਂ ਸੈਕਟਰ 32 ਚੰਡੀਗੜ੍ਹ ਰੈਫਰ ਕੀਤਾ ਗਿਆ, ਜਿੱਥੇ ਡਾਕਟਰਾਂ ਨੇ ਮ੍ਰਿਤਕ ਐਲਾਨ ਦਿੱਤਾ। ਤਾਂ ਹੁਣ ਜਿਹੜੇ ਤਾਜ਼ਾ ਅਪਡੇਟ ਇਹ ਹੈ ਕਿ ਜਿਹੜਾ ਸਤਵਿੰਦਰ ਬੁੱਗੇ ਦਾ ਭਰਾ ਦਵਿੰਦਰ ਭੋਲਾ, ਉਸਦੇ ਪਰਿਵਾਰ ਵੱਲੋਂ ਤੇ ਉਸ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਤਵਿੰਦਰ ਬੁੱਗਾ ਦੇ ਖਿਲਾਫ ਕਤਲ ਦਾ ਕੇਸ ਦਰਜ ਕੀਤਾ ਜਾਵੇ। IPC ਧਾਰਾ 302 ਦੇ ਤਹਿਤ ਦਰਜ ਮੁਕੱਦਮਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਪਰ ਦੂਜੇ ਪਾਸੇ ਕਾਨੂੰਨੀ ਤੌਰ ਤੇ ਦੇਖਿਆ ਜਾਵੇ, ਪੁਲਿਸ ਇਸ ਕਰਕੇ ਹਲੇ ਮਾਮਲਾ ਦਰਜ ਨਹੀਂ ਕਰ ਰਹੀ ਕਿਉਂਕਿ ਜੇਕਰ ਅਟੈਂਸ਼ਨ ਹੋਵੇ, ਕਿਉਂਕਿ ਕਾਨੂੰਨੀ ਮਾਹਿਰ ਇਹੀ ਰਾਏ ਦਿੰਦੇ ਨੇ ਕਿ ਜੇਕਰ ਅਟੈਂਸ਼ਨ ਹੋਵੇ ਤਾਂ 302 ਦੀ ਧਾਰਾ ਲੱਗਦੀ ਹੈ, ਪਰ ਫਿਲਹਾਲ ਜਿਹੜੀ ਆ ਹਲੇ ਤੱਕ ਕੋਈ ਅਟੈਂਸ਼ਨ ਨਹੀਂ ਸੀ। ਤਾਂ ਹੁਣ ਜਿਹੜੇ ਆ ਪੋਸਟਮਾਰਟਮ ਰਿਪੋਰਟ ਤੇ ਸਾਰੀ ਗੱਲ ਖੜੀ ਆ। DSP ਮੋਹਿਤ ਸਿੰਗਲਾ ਖੁਦ ਮੌਕੇ ਤੇ ਗਏ ਸੀ, ਪਰਿਵਾਰ ਨੂੰ ਭਰੋਸਾ ਦਿੱਤਾ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਜਿਹੜੇ ਮੌਤ ਦੇ ਜਿਹੜੇ ਵੀ ਅਸਲੀ ਕਾਰਨ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ, ਉਹ ਭਾਵੇਂ ਸਾਹਮਣੇ ਵਾਲਾ ਕੋਈ ਵੀ ਵਿਅਕਤੀ ਹੋਵੇ, ਪਰ ਉਸ ਉਹ ਕਾਨੂੰਨ ਤੋਂ ਉੱਪਰ ਨਹੀਂ ਹੈ। ਫਿਲਹਾਲ ਪੋਸਟਮਾਰਟਮ ਰਿਪੋਰਟ ਤੱਕ ਪਰਿਵਾਰ ਨੂੰ ਸ਼ਾਂਤ ਕੀਤਾ ਗਿਆ। ਤਾਂ ਹਾਲੇ ਵੀ ਪਰਿਵਾਰ ਦੀ ਇਹੀ ਮੰਗ ਹੈ ਕਿ ਜਿੰਨਾ ਤੱਕ FIR ਦਰਜ ਕਰਕੇ ਉਹਨਾਂ ਨੂੰ ਕਟਿੰਗ FIR ਦੀ ਕਾਪੀ ਨਹੀਂ ਦਿੱਤੀ ਜਾਂਦੀ, ਇਸ ਕਰਕੇ ਉਹ ਪੋਸਟਮਾਰਟਮ ਨਹੀਂ ਕਰਾਉਣਗੇ। ਹਾਲੇ ਵੀ ਸਥਿਤੀ ਜਿਹੜੀ ਆ ਉਹ ਦੁਵਿਧਾ ਦੇ ਵਿੱਚ ਬਣੀ ਹੋਈ ਆ। ਪਰਿਵਾਰ ਨੂੰ ਮਨਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹੁਣ ਥੋੜ੍ਹੇ ਟਾਈਮ ਤੱਕ ਪਤਾ ਲੱਗੇਗਾ ਕਿ ਪਰਿਵਾਰ ਪੋਸਟਮਾਰਟਮ ਲਈ ਰਾਜ਼ੀ ਹੁੰਦਾ ਹੈ ਜਾਂ ਨਹੀਂ।
ਧਰਮਿੰਦਰ, ਦਵਿੰਦਰ ਭੋਲਾ ਵੱਲੋਂ ਹਸਪਤਾਲ ਦੇ ਡਾਕਟਰਾਂ ਤੇ ਵੀ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਦੇ ਕਹਿਣ ਤੇ MLR ਨਹੀਂ ਕੱਟੀ ਗਈ।
ਜੀ ਬਿਲਕੁਲ, ਉਹ ਇਲਜ਼ਾਮ ਇਸ ਕਰਕੇ ਲਗਾਏ ਜਾ ਰਹੇ ਨੇ ਕਿ ਜਦੋਂ ਬੀਤੀ ਰਾਤ ਦਵਿੰਦਰ ਭੋਲਾ ਆਪਣੀ ਪਤਨੀ ਨੂੰ ਲੈ ਕੇ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਗਏ ਸੀ ਤਾਂ ਉਹਨਾਂ ਵੱਲੋਂ ਜਿਹੜਾ MLR ਕੱਟਣ ਦੀ ਮੰਗ ਕੀਤੀ ਗਈ ਸੀ। ਉਹ ਡਾਕਟਰਾਂ ਨੇ ਇਮੀਡੀਏਟ ਉਹ ਮੈਡੀਕਲ ਰਿਪੋਰਟ ਜਿਹੜੀ ਆ ਦਰਜ ਨਹੀਂ ਕੀਤੀ ਹੈਗੀ, ਤਾਂ ਉਹਨਾਂ ਨੂੰ ਸਿੱਧਾ ਰੈਫਰ ਕਰ ਦਿੱਤਾ, ਜਿਸ ਦੇ ਚੱਲਦਿਆਂ ਪੁਲਿਸ ਤੇ ਵੀ ਇਲਜ਼ਾਮ ਲੱਗੇ ਨੇ। ਸੋ ਹੁਣ DSP ਵੱਲੋਂ ਇਹੀ ਭਰੋਸਾ ਦਿੱਤਾ ਗਿਆ ਕਿ ਜਿਹੜੀ ਮੈਡੀਕਲ ਲੀਗਲ ਰਿਪੋਰਟ ਆ ਉਹ ਵੀ ਡਾਕਟਰ ਕੱਟ ਕੇ ਦੇਣਗੇ, ਜਿੰਨੀਆਂ ਵੀ ਸੱਟਾਂ ਸਰੀਰ ਤੇ ਪਾਈਆਂ ਗਈਆਂ ਨੇ ਉਹਨਾਂ ਦੀ ਰਿਪੋਰਟ ਜਿਹੜੀ ਆ ਉਹ ਡਾਕਟਰ ਬਣਾ ਕੇ ਦੇਣਗੇ। ਤਾਂ ਪੋਸਟਮਾਰਟਮ ਰਿਪੋਰਟ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਜਾਵੇਗਾ ਕਿ ਸਰੀਰ ਤੇ ਕਿੰਨੀਆਂ ਸੱਟਾਂ ਪਾਈਆਂ ਗਈਆਂ ਨੇ, ਉਹ ਸੱਟਾਂ ਤਾਜ਼ੀਆਂ ਨੇ ਜਾਂ ਪੁਰਾਣੀਆਂ ਨੇ, ਇਸ ਦਾ ਜ਼ਿਕਰ ਵੀ ਜਿਹੜਾ ਡਾਕਟਰਾਂ ਵੱਲੋਂ ਕੀਤਾ ਜਾਵੇਗਾ। ਸੋ ਪੂਰੇ ਜਿਹੜੇ ਤੱਥਾਂ ਤੋਂ ਬਾਅਦ ਹੀ ਪੁਲਿਸ ਕੋਈ ਕਾਰਵਾਈ ਕਰੇਗੀ। ਫਿਲਹਾਲ ਜਿਹੜੀ ਪੁਲਿਸ ਵੱਲੋਂ ਇਹ ਭਰੋਸਾ ਦਿੱਤਾ ਜਾ ਰਿਹਾ ਹੈ ਕਿ ਜਾਂ ਤਾਂ 174 ਦੀ ਜਿਹੜੀ ਹੈ ਕਾਰਵਾਈ ਕੀਤੀ ਜਾਵੇ, ਜੇਕਰ ਕੋਈ ਸਾਹਮਣੇ ਤੱਥ ਆਊਗਾ ਤਾਂ ਬਾਅਦ ਦੇ ਵਿੱਚ ਇਸ ਨੂੰ FIR 'ਚ ਕਨਵਰਟ ਕਰ ਦਿੱਤਾ ਜਾਵੇਗਾ। ਤਾਂ ਦੂਜੇ ਪਾਸੇ ਇਹ ਵੀ ਭਰੋਸਾ ਦਿੱਤਾ ਜਾ ਰਿਹਾ ਹੈ ਕਿ ਗੈਰ ਇਰਾਦਾ ਕਤਲ ਦੀ ਧਾਰਾ ਲਾ ਦਿੱਤੀ ਜਾਵੇ, ਕਿਉਂਕਿ ਉਸ ਸਮੇਂ ਕੋਈ ਇਰਾਦਾ ਨਹੀਂ ਸੀ ਕਤਲ ਕਰਨ ਦਾ, ਅਚਾਨਕ ਜਿਹੜਾ ਧੱਕਾ ਦੇਣ ਤੋਂ ਬਾਅਦ ਮੌਤ ਹੋਈ ਆ। ਸੋ ਹਲੇ ਧਾਰਾਵਾਂ ਨੂੰ ਲੈ ਕੇ ਜਿਹੜੀ ਆ ਉਹ ਆਪਸੀ ਦੋਵਾਂ ਧਿਰਾਂ ਦੇ ਵਿੱਚ ਗੱਲ ਚੱਲਦੀ ਆ। ਹਲੇ ਕੋਈ ਜਿਹੜਾ ਫਾਈਨਲ ਨਹੀਂ ਹੋਇਆ ਕਿ ਹੁਣ ਪਰਿਵਾਰ ਨੂੰ ਕਿਸ ਗੱਲ ਤੇ ਸਹਿਮਤ ਕੀਤਾ ਜਾਵੇਗਾ।
ਧਰਮਿੰਦਰ, ਇਸ ਮਾਮਲੇ ਨੂੰ ਲੈ ਕੇ ਸਤਵਿੰਦਰ ਬੁੱਗਾ ਦਾ ਕੋਈ ਬਿਆਨ ਸਾਹਮਣੇ ਆਇਆ ਜਾਂ ਉਹਨਾਂ ਨੇ ਆਪਣੀ ਸਫਾਈ ਵਿੱਚ ਕਿਹਾ ਹੈ ਇਸ ਮਾਮਲੇ ਨੂੰ ਲੈ ਕੇ?
ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਜਿਹੜੇ ਸਤਵਿੰਦਰ ਬੁੱਗਾ ਨੂੰ ਹਲੇ ਇਸ ਮਾਮਲੇ ਤੋਂ ਦੂਰ ਰੱਖਿਆ ਗਿਆ ਹੈ, ਉਹ ਪਰਿਵਾਰ ਘਰ ਤੋਂ ਵੀ ਬਾਹਰ ਨੇ, ਕਿਉਂਕਿ ਜਿਹੜਾ ਮਾਹੌਲ ਹੈ ਇਸ ਸਮੇਂ ਬੜਾ ਗੁੱਸੇ ਵਾਲਾ ਵਾ ਤੇ ਰੋਸ ਵੀ ਪਾਇਆ ਜਾ ਰਿਹਾ। ਸੋ ਕਿਤੇ ਨਾ ਕਿਤੇ ਜਿਹੜੇ ਆ ਮਾਹੌਲ ਨੂੰ ਸ਼ਾਂਤ ਕਰਨ ਦੇ ਲਈ ਵੀ ਪੁਲਿਸ ਨੇ ਵੀ ਜਿਹੜੀ ਆ ਪਰਿਵਾਰ ਨੂੰ ਇਹੀ ਰਾਏ ਦਿੱਤੀ ਹੈ ਕਿ ਫਿਲਹਾਲ ਜਿਹੜੀ ਆ ਦੂਜੀ ਧਿਰ ਉਹ ਦੂਰੀ ਬਣਾ ਕੇ ਰੱਖੇ। ਤੇ ਹਾਲੇ ਤੱਕ ਜਿਹੜਾ ਸਤਵਿੰਦਰ ਬੁੱਗਾ ਨਾ ਤਾਂ ਮੀਡੀਆ ਸਾਹਮਣੇ ਕੋਈ ਬਿਆਨ ਦਿੱਤਾ ਤੇ ਨਾ ਹੀ ਉਹਨਾਂ ਨੇ ਜਿਹੜਾ ਜਿਸ ਤਰ੍ਹਾਂ ਪਹਿਲਾਂ ਸੋਸ਼ਲ ਮੀਡੀਆ ਤੇ ਸਫਾਈ ਦਿੰਦੇ ਸੀ, ਨਾ ਹੀ ਉਹ ਕੋਈ ਬਿਆਨ ਸਾਹਮਣੇ ਆਇਆ। ਪਰ ਇੰਨਾ ਜ਼ਰੂਰ ਕਿਹਾ ਜਾ ਰਿਹਾ ਕਿ ਜਦੋਂ ਮੌਕੇ ਤੇ ਸਤਵਿੰਦਰ ਬੁੱਗਾ ਦੇ ਪਰਿਵਾਰ ਵਾਲੇ ਸੀ ਤਾਂ ਉਹਨੇ ਇਹੀ ਕਹਿਣਾ ਸੀ ਕਿ ਅਚਾਨਕ ਜਿਹੜੀ ਇਹ ਮੌਤ ਹੋਈ ਆ ਉਹਨਾਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈਗਾ। ਉਲਟਾ ਉਹ ਸਤਵਿੰਦਰ ਬੁੱਗਾ ਦੇ ਪਰਿਵਾਰ ਵਾਲੇ ਜਿਹੜੇ ਦਵਿੰਦਰ ਭੋਲਾ ਤੇ ਵੀ ਇਲਜ਼ਾਮ ਲਾ ਰਹੇ ਸੀ। ਸੋ ਇਲਜ਼ਾਮਬਾਜ਼ੀ ਦਾ ਦੌਰ ਦੋਵਾਂ ਧਿਰਾਂ ਵੱਲੋਂ ਹਲੇ ਵੀ ਜਾਰੀ ਹੈ।
ਜੀ ਧਰਮਿੰਦਰ, ਤਾਂ ਗਾਇਕ ਸਤਵਿੰਦਰ ਬੁੱਗਾ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਭਰਜਾਈ ਦੀ ਮੌਤ ਤੋਂ ਬਾਅਦ ਸਤਵਿੰਦਰ ਬੁੱਗਾ ਤੇ ਗੰਭੀਰ ਇਲਜ਼ਾਮ ਲੱਗੇ ਨੇ। ਭਰਾ ਦਵਿੰਦਰ ਭੋਲਾ ਨੇ ਭਰਜਾਈ ਦੀ ਆਪਣੀ ਪਤਨੀ ਦੀ ਮੌਤ ਲਈ ਸਤਵਿੰਦਰ ਬੁੱਗਾ ਨੂੰ ਜ਼ਿੰਮੇਵਾਰ ਦੱਸਿਆ। ਉਸ ਦਾ ਕਹਿਣਾ ਹੈ ਕਿ ਸਤਵਿੰਦਰ ਬੁੱਗਾ ਵੱਲੋਂ ਧੱਕਾ ਦਿੱਤਾ ਗਿਆ ਸੀ, ਜਿਸ ਕਾਰਨ ਉਸ ਦੀ ਪਤਨੀ ਦੀ ਮੌਤ ਹੋਈ ਹੈ। ਹਾਲਾਂਕਿ ਦੂਜੇ ਧਿਰ ਵੱਲੋਂ ਇਹਨਾਂ ਇਲਜ਼ਾਮਾਂ ਨੂੰ ਨਕਾਰਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਤੇ ਵੀ ਇਲਜ਼ਾਮ ਲਗਾਏ ਨੇ ਦਵਿੰਦਰ ਭੋਲਾ ਨੇ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪੱਖਪਾਤ ਕਰ ਰਹੀ ਹੈ। ਹਾਲਾਂਕਿ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਜਿਸ ਤੋਂ ਬਾਅਦ ਹੀ ਅੱਗੇ ਕੋਈ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਤੇ ਡੀਐਸਪੀ ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ ਹੈ, ਪੀੜਤ ਪੱਖ ਦਾ ਬਿਆਨ ਵੀ ਸਾਹਮਣੇ ਆਇਆ ਹੈ। ਕੀ ਕੁਝ ਕਿਹਾ ਉਹਨਾਂ ਨੇ, ਆ ਵੀ ਜਾਣ ਲੈਂਦੇ ਹਾਂ।
ਨੂੰ ਧੱਕਾ ਦੇ ਦਿੰਦੇ ਆ, ਉਹ ਪਿੱਛੇ ਛਪਾਲ ਗਿਰ ਗਈ, ਉਹ ਬੇਹੋਸ਼ ਹੋ ਗਈ। ਇੰਚਾਰਜ ਸਾਹਿਬ ਦੀ, ਐਸਐਚਓ ਸਾਹਿਬ ਦੀ ਪਿੱਠ ਤੀ, ਗੁਰਸਿੱਖਾਂ ਕਹਿ ਦੇਣ ਪਿੱਠ ਨਹੀਂ ਤੀ। ਦੱਸ ਸਕਦਾ ਮੈਂ ਤਾਂ, ਮੇਰੀ ਤਾਂ ਜਾਨ ਖਤਮ ਹੋ ਗਈ। ਉਹ ਕੰਜਰ, ਤੇਰਾ ਕਿਆ ਵਿਗਾੜਿਆ ਤਾ ਮੈਂ ਓਏ? ਹਾਏ ਮੇਰਾ ਰੱਬਾ, ਮੈਂ ਤੇਰਾ ਕਿਆ ਵਿਗਾੜਿਆ ਤਾ ਓਏ ਭਗਤ?
ਇਹ ਜੀ ਤਕਰੀਬਨ ਦੁਪਹਿਰ ਦੇ ਜਿਵੇਂ 2:55 PM ਕਰਕੇ ਪੇਸ਼ੈਂਟ ਆਇਆ ਹੈ ਤੇ ਆਪਣਾ ਇਹਨਾਂ ਦੀ MLR ਕੱਟੀ ਆਪਾਂ, ਦਵਿੰਦਰ ਸਿੰਘ ਸੀਗੇ ਤੇ ਨਾਲ ਉਹਨਾਂ ਦੀ ਪਤਨੀ ਆਈ ਸੀਗੀ। ਤੇ ਦਵਿੰਦਰ ਸਿੰਘ ਉਹਨਾਂ ਨੇ ਆਪ ਦੱਸਿਆ ਕਿ ਉਹਨਾਂ ਦਾ MLR ਕਟਾਉਣਾ ਉਹਨਾਂ ਨੇ, ਠੀਕ ਹੈ ਜੀ। ਜਦੋਂ ਮੈਂ ਕਮਰੇ 'ਚ ਬੈਠਾ ਸੀ ਤੇ ਉਹਨਾਂ ਦਾ MLR ਕੱਟਿਆ ਗਿਆ। ਵਾਈਫ ਦੀ ਕੰਪਲੇਂਟ ਸੀਗੀ ਕਿ ਉਹਨਾਂ ਦਾ ਸਿਰ ਦਰਦ ਹੈ ਤੇ ਉਲਟੀਆਂ ਹੈ, ਤੇ ਪਿੱਛੇ ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲੇ ਇੱਕ ਵਾਰੀ ਜਿਵੇਂ ਮਿਰਗੀ ਦਾ ਦੌਰਾ ਜਿਹਾ ਪੈਂਦਾ ਉੱਦਾਂ ਹੋਇਆ ਸੀ। ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਇਹਨਾਂ ਦਾ, ਉਹ ਕਹਿੰਦੇ ਇਹਨਾਂ ਦਾ ਕੋਈ MLR ਨਹੀਂ, ਤੇ ਇੰਨੇ ਘਬਰਾ ਗਏ ਅੱਜ ਸਾਨੂੰ ਦੇਖ ਕੇ, ਸਾਡੀ ਲੜਾਈ ਨੂੰ, ਕਿ ਇੱਦਾਂ ਇਹਨਾਂ ਦੀ ਹਾਲਤ ਹੋਈ ਹੈ। ਤੇ ਜੋ ਮੌਜੂਦਾ MLR ਜਾਂ ਇਲਾਜ ਬਣਦਾ ਸੀ ਦਵਿੰਦਰ ਸਿੰਘ ਉਹਨਾਂ ਦਾ ਕੀਤਾ ਗਿਆ। ਉਹਦੇ ਬਾਅਦ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਭੇਜਿਆ ਗਿਆ। ਉੱਦਾਂ ਹੀ ਆਪਾਂ ਜਿਹੜੇ ਮਾਤਾ ਜੀ ਸੀਗੇ ਅਮਰਜੀਤ ਕੌਰ, ਉਹਨਾਂ ਨੂੰ ਵੀ ਇੰਜੈਕਸ਼ਨ ਲੱਗੇ, ਜੋ ਟਰੀਟਮੈਂਟ ਬਣਦਾ ਸੀ ਉਸ ਮੌਕੇ 'ਤੇ ਆਪਾਂ ਅੱਗੇ ਫਰਦਰ ਉਹਨਾਂ ਨੂੰ ਡਿਸਟ੍ਰਿਕਟ ਹਸਪੀਟਲ ਫਤਿਹਗੜ੍ਹ ਭੇਜਿਆ ਗਿਆ, ਜਿੱਥੇ ਉਹਨਾਂ ਨੇ ਅੱਗੇ ਡਾਕਟਰਾਂ ਨੇ, ਸਟਾਫ ਨੇ ਦੇਖਿਆ ਤੇ ਉਹਨਾਂ ਨੂੰ ਲੋੜ ਲੱਗੀ ਵੀ ਇਹਨਾਂ ਨੂੰ ਅੱਗੇ ਵੱਡੇ ਹਸਪਤਾਲ ਹੋਰ ਭੇਜਣਾ, ਤੇ ਉਹਨਾਂ ਦੀ ਮੌਕੇ 'ਤੇ ਰਾਸਤੇ ਵਿੱਚ ਡੈਥ ਹੋਈ ਸੀ।
ਇਹ ਕੋਈ ਹੋਰ ਵੀ ਐਡਮਿਟ ਸੀ ਜਿਹੜਾ ਨਾਲ ਕੋਈ ਬੰਦਾ?
ਤੇ
ਲੜਾਈ ਹੋਈ ਜਾਂਦੇ ਆਪਸ 'ਚ।
ਉਹ ਆਪਣਾ ਮੇਰੇ ਖਿਆਲ ਜਿਹਨਾਂ ਨਾਲ ਲੜਾਈ ਹੋਈ ਹੈ ਜੀ ਉਹ ਹੈ, ਪਰ ਉਹ ਜਿਵੇਂ ਮੇਰੀ ਡਿਊਟੀ 'ਚ ਨਹੀਂ ਆਏ, ਉਹ ਦੂਜੇ ਡਾਕਟਰ ਸਾਹਿਬ ਦੀ ਡਿਊਟੀ 'ਚ ਆਏ ਨੇ।
ਕੋਈ ਹੋਰ ਵੀ MLR ਕੱਟੀ ਫਿਰ?
ਉਹ ਉਹਨਾਂ ਨੂੰ ਪਤਾ ਹੋਣਾ ਜੀ।
ਸਰ, ਤੂੰ ਕਿੱਥੇ ਭੇਜਿਆ ਸੀਗਾ ਡਿਸਟ੍ਰਿਕਟ ਹਸਪੀਟਲ 'ਚ ਉਹਨਾਂ ਨੂੰ?
ਇਹ ਆਪਾਂ ਸਿਵਲ ਹਸਪੀਟਲ ਫਤਿਹਗੜ੍ਹ।
ਉੱਥੋਂ ਅਮਰ
ਉੱਥੋਂ ਜੀ ਇਹਨਾਂ ਨੇ ਭੇਜਿਆ ਆਪਣਾ 32 ਸੈਕਟਰ ਹਸਪੀਟਲ।
ਅਤੇ ਰਸਤੇ ਦੇ ਵਿੱਚ ਬੱਤੀ।
ਹਾਂਜੀ, ਰਸਤੇ 'ਚ ਮੌਤ ਹੋਈ ਹੈ।
ਇਹ ਜੀ ਅੱਜ ਦੁਪਹਿਰੇ ਪੁਲਿਸ ਨੂੰ ਸੂਚਨਾ ਮਿਲੀ ਸੀ ਵੀ ਸਤਵਿੰਦਰ ਬੁੱਗਾ ਤੇ ਦਵਿੰਦਰ ਭੋਲਾ ਦੋ ਭਰਾਵਾਂ ਦਾ ਰੌਲਾ ਹੈ, ਇਹਨਾਂ ਦੀ ਆਪਸ 'ਚ ਖੇਤ ਵਿੱਚ ਬਹਿਸਬਾਜ਼ੀ ਲੜਾਈ ਹੋ ਰਹੀ ਹੈ। ਮੌਕੇ ਤੇ SHO ਸਾਹਿਬ ਚਲੇ ਗਏ ਸੀ ਤੇ ਦਵਿੰਦਰ ਭੋਲਾ ਤੇ ਉਸਦੀ ਵਾਈਫ ਖੇੜੇ ਹਸਪੀਟਲ ਦੇ ਵਿੱਚ ਆਏ ਸੀ, ਜਿੱਥੋਂ ਇਹਨਾਂ ਨੂੰ ਅੱਗੇ ਸਿਵਲ ਹਸਪੀਟਲ ਫਤਿਹਗੜ੍ਹ ਸਾਹਿਬ ਰੈਫਰ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਵਾਈਫ ਨੇ, ਇਹਨਾਂ ਨੂੰ ਸੀਜ਼ਰਸ ਆ ਰਹੇ ਸੀ ਜਾਂ ਜੋ ਸਾਨੂੰ ਹਜੇ ਤੱਕ ਇਨਫੋਰਮੇਸ਼ਨ ਮਿਲੀ ਹੈ ਵੀ ਇਹਨਾਂ ਨੂੰ ਸੀਜ਼ਰ ਆ ਰਹੇ ਸੀ ਤੇ ਇਹਨਾਂ ਨੂੰ ਅੱਗੇ 32 ਦੇ ਵਿੱਚ ਰੈਫਰ ਕੀਤਾ ਗਿਆ ਸੀ। ਰਸਤੇ ਵਿੱਚ ਜਾਂਦੇ ਹੋਏ ਇਹਨਾਂ ਦੀ ਡੈਥ ਹੋ ਗਈ, ਦਵਿੰਦਰ ਭੋਲੇ ਦੀ ਵਾਈਫ ਦੀ।
ਹੂੰ।
ਤੇ ਉਸ ਤੋਂ ਬਾਅਦ ਰਸਤੇ ਚੋਂ ਹੀ ਇਹ ਖੇੜੇ ਹਸਪੀਟਲ ਆ ਗਏ।
ਹਾਂਜੀ।
ਤੇ ਜੋ ਹੁਣ ਇਸ ਤੋਂ ਬਾਅਦ ਪੋਸਟਮਾਰਟਮ ਦੀ ਰਿਪੋਰਟ ਹੋਏਗੀ, ਉਸ ਹਿਸਾਬ ਨਾਲ ਅਸੀਂ ਅਗਲੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਕੀ ਸੱਟ ਸੁੱਟ ਕੋਈ ਆਈ ਕਿ ਸਮਝ ਕਿੱਥੇ ਲੱਗੀ ਹੈ ਜੀ ਕੋਈ?
ਨਹੀਂ, ਹਜੇ ਤੱਕ ਸਾਡੇ ਕੋਲ ਕੋਈ ਰਿਪੋਰਟ ਨਹੀਂ ਆਈ।
ਕਿਸ ਕਾਰਨ?
ਮੈਡੀਕਲ ਰਿਪੋਰਟ ਜਦੋਂ ਆਏਗੀ, ਅਸੀਂ ਉਸ ਬੇਸਿਸ ਤੇ ਕਾਰਵਾਈ ਕਰਾਂਗੇ।
ਇਹ ਦਵਿੰਦਰ ਸਿੰਘ ਵੱਲੋਂ ਜਿਹੜੇ ਆਰੋਪ ਲਾਏ ਜਾ ਰਹੇ ਕਿ ਸਤਵਿੰਦਰ ਬੁੱਗਾ ਵੱਲੋਂ ਧੱਕਾ ਮਾਰਿਆ ਗਿਆ ਤਾਂ ਮੌਤ ਦੇ ਕਾਰਨ, ਜਿਹੜੇ ਦੋਸ਼ ਲਾਏ ਜਾ ਰਹੇ ਉਹ ਤੇ ਕਿਵੇਂ?
ਜੀ ਬਿਲਕੁਲ, ਦਵਿੰਦਰ ਜੀ, ਦਵਿੰਦਰ ਬੁੱਗਾ, ਦਵਿੰਦਰ ਭੋਲਾ ਇਹੀ ਗੱਲ ਕਹਿ ਰਹੇ ਨੇ ਵੀ ਸਤਵਿੰਦਰ ਬੁੱਗੇ ਨੇ ਮੇਰੀ ਵਾਈਫ ਨੂੰ ਧੱਕਾ ਮਾਰਿਆ ਸੀ, ਜਿਹਦੇ ਕਰਕੇ ਉਹਦੇ ਸੱਟ ਵੱਜੀ ਸੀ ਸਿਰ ਤੇ। ਬਟ ਜਦੋਂ ਤੱਕ ਸਾਡੇ ਕੋਲ ਮੈਡੀਕਲ ਰਿਪੋਰਟ ਆਏਗੀ, ਉਸ ਤੋਂ ਬਾਅਦ ਹੀ ਅਸੀਂ ਕੋਈ ਕਾਰਵਾਈ ਅੱਗੇ ਪ੍ਰੋਸੀਡ ਕਰਾਂਗੇ। ਇਹਦੇ ਵਿੱਚ ਇਹਨਾਂ ਦੀ ਹਜੇ ਸਟੇਟਮੈਂਟ ਲੈ ਕੇ ਤੇ ਜੋ ਮੈਡੀਕਲ ਰਿਪੋਰਟ ਹੋਏਗੀ, ਉਸ ਬੇਸਿਸ ਤੇ ਅਗਲੀ ਕਾਰਵਾਈ ਹੋਏਗੀ।